Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅੱਜ ਜਿਹੜੀਆਂ ਬੇਨਤੀਆਂ ਨੂੰ ਆਪਾਂ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵਿਨਾਸ਼ ਦੀ ਸ਼ੁਰੂਆਤ ਜਿਹੜੀ ਹੈ ਉਹ ਹੋ ਗਈ ਹੈ। ਨੇਪਾਲ ਸਮੇਤ ਕੁਝ ਥਾਵਾਂ ਤੇ ਭੂਚਾਲ ਤੇ ਜ਼ਬਰਦਸਤ ਝਟਕੇ, ਭਾਰੀ ਤਬਾਹੀ। ਸਤਾਰਾਂ ਸੈਕਿੰਡ ਦੇ ਵਿੱਚ ਜਿਹੜੀ ਹੈ ਉਹ ਇੱਕ ਸੈਕਿੰਡ ਦੇ ਵਿੱਚ ਪੰਜਾਹ ਮੌਤਾਂ ਹੋਈਆਂ ਨੇ।
ਧਰਤੀ ਹਿੱਲੀ ਹੈ।
ਇਸ ਚੀਜ਼ ਨੂੰ ਸਮਝਣਾ ਬੜਾ ਜ਼ਰੂਰੀ ਹੈ। ਇਸ ਕਰਕੇ ਆਪਾਂ ਕੁਝ ਕੁ ਬੇਨ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਝਾਂਗੇ।
ਸਾਧ ਸੰਗਤ, ਵਿਨਾਸ਼ ਦੇ ਵੱਲ ਦੁਨੀਆ ਜਿਹੜੀ ਹੈ ਉਹ ਤੁਰ ਪਈ ਹੈ ਤੇ ਆਪਾਂ ਸਾਰੇ ਵੇਖਦੇ ਹਾਂ ਕਿ ਇਹ ਵਿਨਾਸ਼ਕਾਰੀ ਜਿਹੜੀਆਂ ਚੀਜ਼ਾਂ ਨੇ ਉਹ ਅੱਜ ਸਾਡੇ ਵਿੱਚ ਮੌਜੂਦ ਨੇ। ਸਾਧ ਸੰਗਤ, ਤੁਸੀਂ ਸਾਰਿਆਂ ਨੇ ਵੇਖਿਆ ਹੋਵੇਗਾ ਨੇਪਾਲ ਦੇ ਵਿੱਚ ਜੋ ਕੁਝ ਹੋਇਆ, ਹਾਲਾਂਕਿ ਜੋ ਕੁਝ ਬਾਹਰਲੀਆਂ ਕੰਟਰੀਆਂ ਦੇ ਵਿੱਚ ਹੋਇਆ, ਭੂਚਾਲ ਆਇਆ, ਜ਼ਬਰਦਸਤ ਝਟਕੇ ਮਹਿਸੂਸ ਕੀਤੇ ਗਏ, ਹੜ੍ਹ ਆਏ, ਬੜਾ ਕੁਝ ਹੋਇਆ। ਸਾਧ ਸੰਗਤ, ਉਹ ਆਪਾਂ ਸਾਰੇ ਵੇਖਦੇ ਹਾਂ ਕਿ ਕਿੰਨੀ ਤਬਾਹੀ ਹੋਈ, ਕਿੰਨਾ ਆਮ ਜਨ ਜੀਵਨ ਜਿਹੜਾ ਹੈ ਉਹ ਪ੍ਰਭਾਵਿਤ ਹੋਇਆ ਹੈ। ਹੁਣ ਕਈ ਲੋਕਾਂ ਨੇ ਮੰਨ ਲਿਆ, ਕਹਿੰਦੇ ਇਹੋ ਜਿਹੀ ਤਬਾਹੀ ਪਹਿਲਾਂ ਸਾਡੇ ਪੰਜਾਬ ਦੇ
ਵੀ ਆਈ ਹੈ, ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਕਈ ਲੋਕ, ਕਈ ਪਰਿਵਾਰ।
ਸਾਧ ਸੰਗਤ, ਕਹਿੰਦੇ ਇਹ ਕੀ ਹੈ, ਇਹ ਜੀਵਨ ਨੂੰ ਵਿਨਾਸ਼ ਦੇ ਵੱਲ ਅਸੀਂ ਲੈ ਕੇ ਜਾ ਰਹੇ ਹਾਂ। ਹਾਲਾਂਕਿ ਮਨੁੱਖੀ ਜੀਵਨ ਜਿਹੜਾ ਹੈ ਉਹ ਵਿਨਾਸ਼ ਦੇ ਵੱਲ ਤੁਰ ਰਿਹਾ ਹੈ, ਵਿਨਾਸ਼ ਦੇ ਵੱਲ ਤੁਰ ਰਿਹਾ ਹੈ। ਇਸ ਦੇ ਵਿੱਚ ਕੋਈ ਦੋ ਰਾਵਾ ਨਹੀਂ। ਇੱਕ ਨਾ ਇੱਕ ਦਿਨ ਇਹ ਸੰਸਾਰ ਦਾ ਜਿਹੜਾ ਅੰਤ ਹੈ ਉਹ ਤੇ ਹੋਣਾ ਹੀ ਹੋਣਾ, ਚਾਹੇ ਉਹ ਹੜ੍ਹਾਂ ਨਾਲ ਹੋ ਜਾਏ, ਚਾਹੇ ਭੁਚਾਲਾਂ ਨਾਲ ਹੋ ਜਾਏ, ਕੁਦਰਤੀ ਆਫਤ ਕਿਸੇ ਵੀ ਤਬਾਹੀ ਦੇ ਨਾਲ ਹੋ ਜਾਏ। ਸਾਧ ਸੰਗਤ, ਇਹ ਹੋ ਕੇ ਹੀ ਰਹਿਣਾ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ। ਸੰਸਾਰ ਦਾ ਜਿਹੜਾ ਅੰਤ ਹੈ ਉਹ ਕਿਸੇ ਐਸੀ ਵਿਧ ਦੇ ਨਾਲ ਹੀ ਹੋਏਗਾ ਜਿਸ ਵਿਧ ਨੂੰ ਅੱਜ ਤੱਕ ਅਸੀਂ ਜਾਣਿਆ ਨਹੀਂ, ਜਿਸ ਵਿਧ ਨੂੰ ਅਸੀਂ ਜਾਣਦੇ ਨਹੀਂ। ਸਾਧ ਸੰਗਤ, ਇਹ ਸਾਰੀਆਂ ਵਿਧਾਂ ਜਿਹੜੀਆਂ ਨੇ ਉਹ ਸਾਫ਼ ਕੁਝ
ਦੇ ਸਾਹਮਣੇ ਸਾਫ਼ ਨਜ਼ਰ
ਆਏਗਾ। ਸਾਧ ਸੰਗਤ, ਇਸ ਚੀਜ਼ ਨੂੰ ਅਸੀਂ ਠੁਕਰਾ ਨਹੀਂ ਸਕਦੇ, ਇਸ ਚੀਜ਼ ਨੂੰ ਅਸੀਂ ਬਿਲਕੁਲ ਨਹੀਂ ਮੰਨ ਸਕਦੇ ਵੀ ਹਾਂ ਇਹ ਨਹੀਂ ਹੋਏਗਾ, ਇਦਾਂ ਹੀ ਹੋਏਗਾ। ਦਾ ਅੰਤ ਕਿਸੇ ਨਾ ਕਿਸੇ ਤਰੀਕੇ ਨਾਲ ਤੇ ਹੋਣਾ ਤੈਅ ਹੈ, ਜੋ ਪਰਮਾਤਮਾ ਨੇ ਪਹਿਲਾਂ ਸੋਚਿਆ ਹੋਇਆ, ਜੋ ਪਰਮਾਤਮਾ ਨੇ ਪਹਿਲਾਂ ਸਭ ਕੁਝ ਕੀਤਾ ਹੋਇਆ। ਸੋ ਸਾਧ ਸੰਗਤ, ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਸਾਨੂੰ ਸੰਕੇਤ ਜਿਹੜੇ ਨੇ ਉਹ ਸਮਝ ਲੈਣੇ ਚਾਹੀਦੇ ਨੇ, ਸਾਨੂੰ ਕੁਝ ਸੰਕੇਤ ਜਿਹੜੇ ਨੇ ਉਹ ਸਮਝਣੇ ਚਾਹੀਦੇ ਨੇ। ਦੁਨੀਆ 'ਚ ਕਿਤੇ ਵੀ ਜੇ ਆਫਤ ਆਵੇ, ਦੁਨੀਆ ਦੇ ਵਿੱਚ ਕਿਤੇ ਵੀ ਕੋਈ ਐਸੀ ਹੁੰਦੀ ਹੈ ਨਾ ਕ੍ਰੀਏਟਿਵਿਟੀ, ਤਾਂ ਸਾਨੂੰ ਸਾਧ ਸੰਗਤ, ਉਸ ਵਿਸ਼ੇ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ।
ਸਮਝਣੀ ਚਾਹੀਦੀ ਹੈ।
ਕਿਉਂ? ਉਹਦਾ ਕਾਰਨ ਜ਼ਰੂਰ ਹੈ ਸਾਧ ਸੰਗਤ ਕਿ ਜੇਕਰ ਫਲਾਣੀ ਥਾਂ ਤੇ ਕੋਈ ਐਸੀ ਕਰੋਪੀ ਆਈ ਹੈ, ਯਾਦ ਰੱਖਿਓ ਇਹ ਦੁਨੀਆ ਦਾ ਸੰਸਾਰ ਦਾ ਜਿਹੜਾ ਅੰਤ ਹੈ, ਕਿਤੇ ਨਾ ਕਿਤੇ ਤੇ ਸ਼ੁਰੂਆਤ ਜ਼ਰੂਰ ਹੋਏਗੀ, ਕਿਤੇ ਨਾ ਕਿਤੇ ਤੇ ਸੰਗਤ, ਮੈਂ ਹੈਰਾਨ ਹੋਇਆ ਜਦੋਂ ਭੁਚਾਲ ਜ਼ੋਰਦਾਰ ਝਟਕਿਆਂ ਦੇ ਨਾਲ ਪੂਰਾ ਨੇਪਾਲ ਹਿੱਲਿਆ।
ਸ਼ੁਰੂਆਤ ਹੋਣੀ ਹੋਈ ਨਾ।
ਮੈਂ ਵੇਖਿਆ ਕਿ ਚੀਨ ਤੇ ਨੇਪਾਲ ਸਰਹੱਦ ਤੇ ਭੁਚਾਲ ਦਾ ਜਿਹੜਾ ਕੇਂਦਰ ਬਿੰਦੂ ਸਭ ਤੋਂ ਵੱਡਾ ਰਿਹਾ। ਨੇਪਾਲ ਦੇ ਵਿੱਚ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ। ਸੱਤ ਪੁਆਇੰਟ ਇੱਕ ਤੀਬਰਤਾ ਜਿਹੜੀ ਹੈ ਉਸ ਦੀ ਦਰਜ ਕੀਤੀ ਗਈ ਹੈ। ਹਾਲਾਂਕਿ ਕਈ ਥਾਵਾਂ ਤੇ ਨੁਕਸਾਨ ਹੋਇਆ ਤੇ ਕਈ ਥਾਵਾਂ ਤੇ ਜਿਹੜਾ ਹੈ ਨੁਕਸਾਨ ਹੋਣੋਂ ਬਚਿਆ ਵੀ। ਚੀਨ ਤੋਂ ਲੈ ਕੇ ਨੇਪਾਲ ਤੱਕ ਧਰਤੀ ਕੰਬੀ, ਖਤਰਨਾਕ ਭੁਚਾਲ ਨੇ ਤਰਵੰਜਾ ਲੋਕਾਂ ਦੀ ਜਾਨ ਲਈ ਜੀ, ਤਰਵੰਜਾ ਲੋਕਾਂ ਦੀ। ਸਾਧ ਸੰਗਤ, ਕਿਉਂ ਹੋਇਆ? ਕਿਉਂਕਿ ਇੱਕ ਮਨੁੱਖ ਜਿਹੜਾ ਹੈ ਉਹ ਉਸ ਸ੍ਰਿਸ਼ਟੀਕਰਤਾ, ਸ੍ਰਿਸ਼ਟੀ ਬਣਾਉਣ ਵਾਲੇ ਪਰਮਾਤਮਾ ਤੋਂ ਦੂਰ ਹੋ ਗਿਆ, ਉਹ ਸਤਿਗੁਰ ਤੋਂ ਦੂਰ ਹੋ ਗਿਆ। ਮੈਂ ਬੜਾ ਹੈਰਾਨ ਹੋਇਆ ਕਿ ਦੁਨੀਆ ਦਾ ਜਿਹੜਾ ਅੰਤ ਹੈ ਨਾ, ਉਹ ਕਿਤੇ ਨਾ ਕਿਤੇ ਕਿਸ ਨਾ ਕਿਸੇ ਏਰੀਏ ਦੇ ਵਿੱਚੋਂ ਤੇ ਹੋਏਗਾ ਹੀ। ਅਸੀਂ ਕਹਿੰਦੇ ਹਾਂ ਇਹ ਨਹੀਂ ਹੋ ਸਕਦਾ, ਐਡੀ ਵੱਡੀ ਧਰਤੀ ਹੈ ਜੀ, ਵੱਡੀ ਦੁਨੀਆ, ਇਹਨੂੰ ਕੌਣ ਵਿਨਾਸ਼ ਕਰ ਸਕਦਾ? ਜਿਹੜਾ ਬਣਾਉਣ ਦੀ ਸਮਰੱਥਾ ਰੱਖਦਾ ਤੇ ਸਾਧ ਸੰਗਤ ਤੋਂ ਮਿਟਾਉਣ ਦੀ ਹਸਤੀ ਵੀ ਰੱਖਦਾ ਹੈ। ਸਤਿਗੁਰ ਕਹਿੰਦੇ ਕੀੜਾ ਥਾਪ ਦੇ ਪਾਤਸ਼ਾਹੀ, ਲੱਖ ਲਸ਼ਕਰ ਕਰੇ ਸੁਆਹਾ। ਉਹ ਤੇ ਫਿਰ ਜੇ ਧਰਤੀ ਬਣਾ ਸਕਦਾ ਤੇ ਮਿਟਾਉਣ ਦੀ ਸਮਰੱਥਾ ਵੀ ਰੱਖਦਾ ਹੈ। ਔਰ ਨਾਲ ਇੱਕ ਬੇਨਤੀ ਹੋਰ ਸੰਗਤ, ਕੀੜਾ ਥਾਪ ਦੇ ਪਾਤਸ਼ਾਹੀ, ਉਹ ਤੇ ਕੀੜੇ ਨੂੰ ਬਣਾ ਕੇ ਥਾਪ ਕੇ ਉਹਨੂੰ ਬਾਦਸ਼ਾਹੀ ਪਾਤਸ਼ਾਹੀ ਦੇ ਸਕਦਾ ਹੈ ਤੇ ਲੱਖਾਂ ਲਸ਼ਕਰਾਂ ਵਾਲੇ ਰਾਜੇ ਮਹਾਰਾਜਿਆਂ ਨੂੰ ਸਾੜ ਕੇ ਸੁਆਹ ਵੀ ਕਰ ਸਕਦਾ। ਉਹਦੇ ਵਿੱਚ ਐਡੀ ਬੜੀ ਸਮਰੱਥਾ ਹੈ। ਫੇਰ ਇੱਕ ਬੇਨਤੀ ਕਰਾਂ ਸਾਧ ਸੰਗਤ ਕਿ ਸਾਡੇ ਲੋਕ ਇਸ ਚੀਜ਼ ਨੂੰ ਸਮਝਦੇ ਨਹੀਂ, ਸਾਡੇ ਲੋਕ ਇਸ ਚੀਜ਼ ਤੋਂ ਅਣਜਾਣ ਨੇ। ਜਿਨ੍ਹਾਂ ਥਾਵਾਂ ਤੇ ਸਭ ਕੁਝ ਹੁੰਦਾ ਹੈ, ਜਿਨ੍ਹਾਂ ਥਾਵਾਂ ਤੇ ਕੋਈ ਭੁਚਾਲ ਆਉਂਦਾ ਹੈ, ਜਿਨ੍ਹਾਂ ਤੇ ਜਾਂ ਫਿਰ ਕੋਈ ਐਸੀ ਬਾਤ ਹੁੰਦੀ ਹੈ, ਕੋਈ ਐਸੀ ਟ੍ਰੈਜਡੀ ਹੁੰਦੀ ਹੈ, ਉਹਨਾਂ ਨੂੰ ਕੇ ਦੇਖੋ ਉਹਨਾਂ ਦੇ ਹਾਲ ਕੀ ਹੁੰਦੇ ਨੇ। ਸਾਧ ਸੰਗਤ, ਜਿਨ੍ਹਾਂ ਦੇ ਬਣੇ ਬਣਾ ਜਿਨ੍ਹਾਂ ਲੋਕਾਂ ਦੇ ਘਰ ਨੂੰ ਜਿਹੜਾ ਹੈ ਬਣਾਉਣ ਦੇ ਵਿੱਚ ਸਾਲਾਂ ਲੱਗੇ ਤੇ ਇੱਕ ਕੁਝ ਸੈਕਿੰਡਾਂ ਦੇ ਵਿੱਚ ਉਹ ਘਰ ਢਹਿ ਗਏ, ਉਹਨਾਂ ਨੂੰ ਪੁੱਛ ਕੇ ਵੇਖੋ।
ਘਰ ਢਹਿ ਗਏ,
ਜਿਨ੍ਹਾਂ ਕੋਲੇ ਖਾਣ ਨੂੰ ਕੁਝ ਨਹੀਂ, ਪਹਿਨਣ ਨੂੰ ਕੱਪੜਾ ਨਹੀਂ, ਘਰਾਂ ਦੇ ਸਭ ਕੁਝ ਦਫਨ ਹੋ ਗਿਆ। ਸਾਧ ਸੰਗਤ, ਜਿਹੜੀਆਂ ਜਾਨਾਂ ਚਲੀਆਂ ਗਈਆਂ ਉਹ ਅਲੱਗ ਰਿਹਾ। ਤੇ ਹਾਲਾਂਕਿ ਅਸੀਂ ਕੀ ਮਹਿਸੂਸ ਕਰਾਂਗੇ, ਕੀ ਚੀਜ਼ ਸੋਚਾਂਗੇ? ਸਾਧ ਸੰਗਤ, ਇਸ ਚੀਜ਼ ਨੂੰ ਜ਼ਰਾ ਵਿਚਾਰਨਾ ਪਏਗਾ। ਹਾਲਾਂਕਿ ਸਾਡੇ ਲੋਕਾਂ ਨੂੰ ਗੱਲ ਕਹਿਣੀ ਬੜੀ ਆਸਾਨ ਲੱਗਦੀ ਹੈ ਵੀ ਸਾਡੇ ਇੱਥੇ ਨਹੀਂ ਹੋ ਸਕਦਾ। ਇਹ ਨਾ ਸੋਚੋ ਵੀ ਇੱਥੇ ਨਹੀਂ ਹੋ ਸਕਦਾ, ਇੱਥੇ ਕੋਈ ਹੋਰ ਰੱਬ ਨਹੀਂ, ਪਰਮਾਤਮਾ ਇੱਕੋ ਹੀ ਹੈ। ਜਿਹੜੀ ਥਾਂ ਜਿਹੜੀ ਚੀਜ਼ ਉਹਨੇ ਸੋਚੀ ਹੈ ਨਾ, ਜਿੱਥੇ ਉਹਨੇ ਕਰਨਾ ਉਹ ਉੱਥੇ ਕਰਕੇ ਹੀ ਰਹਿਣਾ ਹੈ। ਹੁਣ ਸਾਡੇ ਹੜ੍ਹ ਆਏ ਸੀ ਤੇ ਅਸੀਂ ਕਿਹਨੂੰ ਦੋਸ਼ ਦਈਏ? ਸਾਧ ਸੰਗਤ, ਕਿੰਨਾ ਵੱਡਾ ਸਾਡੇ ਨੁਕਸਾਨ ਹੋਇਆ। ਖਨੌਰੀ ਦਾ ਸਾਰਾ ਇਲਾਕਾ ਤੇ ਜਾਖਲ ਦਾ ਸਾਰਾ ਇਲਾਕਾ, ਫਸਲਾਂ ਤਬਾਹ ਹੋ ਗਈਆਂ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਸੀ, ਕਿਹਨੂੰ ਦੋਸ਼ ਦਈਏ? ਉਹ ਇੱਕ ਪਰਮਾਤਮਾ ਦੀ ਰਜ਼ਾ ਹੋਇਆ ਨਾ।
ਹਾਲਾਂਕਿ ਜੇ ਉਹ ਚਾਹਵੇ ਤਾਂ ਇੱਕ ਪਲ, ਇੱਕ ਸੈਕਿੰਡ ਦੇ
ਦੁਨੀਆ ਨੂੰ ਖਤਮ ਕਰ ਸਕਦਾ, ਧਰਤੀ ਨੂੰ ਖਤਮ ਕਰ ਸਕਦਾ, ਪਰ
ਸਾਧ ਸੰਗਤ, ਕਿਤੇ ਨਾ ਕਿਤੇ ਸ਼ਾਇਦ ਉਹਨੇ ਕੁਝ ਹੋਰ ਸੋਚਿਆ ਹੋਇਆ, ਕੁਝ ਦੁਨੀਆ ਨੂੰ ਸੰਕੇਤ ਦਿੰਦਾ ਵੀ ਹਲੇ ਸੁਧਰ ਜਾਓ, ਹਲੇ ਵੀ ਤੁਸੀਂ ਇਸ ਚੀਜ਼ ਨੂੰ ਸਮਝੋ, ਇਹ ਸਾਰੇ ਜਿਹੜੇ ਤੁਹਾਡੇ ਕੁੱਕਾ ਇਹਨਾਂ ਤੋਂ ਬਾਜ਼ ਆ ਜਾਓ। ਪਰ ਅਸੀਂ ਇਸ ਚੀਜ਼ ਨੂੰ ਮੰਨਣ ਤੋਂ ਅਸਮਰੱਥ ਹੋ ਜਾਂਦੇ ਹਾਂ। ਅਸੀਂ ਕਹਿੰਦੇ ਵੀ ਨਹੀਂ, ਐਦਾਂ ਥੋੜ੍ਹੀ ਹੁੰਦਾ, ਅਸੀਂ ਕਹਿੰਦੇ ਨਹੀਂ, ਐਦਾਂ ਥੋੜ੍ਹੀ ਹੋ ਸਕਦਾ, ਪਰ ਨਹੀਂ, ਪਰ ਅਸੀਂ ਇਹ ਇੱਕ ਦੂਜੇ ਨੂੰ ਬਲੇਮ ਕਰਨ ਦੇ ਵਿੱਚ ਜ਼ੋਰ ਲਾ ਦਿੰਦੇ ਹਾਂ।
ਨਹੀਂ ਹੋ ਸਕਦਾ।
ਇੱਕ ਦੂਜੇ ਨੂੰ ਅਸੀਂ ਬਲੇਮ ਕਰਦੇ ਹਾਂ, ਉਹ ਕਹਿੰਦੇ ਹਾਂ ਉਹ ਜ਼ਿੰਮੇਵਾਰ ਹੈ, ਉਹ ਕਹਿੰਦੇ ਉਹ ਜ਼ਿੰਮੇਵਾਰ ਹੈ। ਪਰ ਅਸੀਂ ਕਦੇ ਇਹ ਨਹੀਂ ਸਮਝਿਆ ਵੀ ਕਦੇ ਵੀ ਕੋਈ ਐਸਾ ਹਿੱਸਾ ਇਹ ਹੋਏਗਾ ਨਾ ਜਿਹਦੇ ਨਾਲ ਅਸੀਂ ਵੀ ਕਿਤੇ ਨਾ ਕਿਤੇ ਵਿਨਾਸ਼ ਦੇ ਕੋਈ ਜ਼ਿੰਮੇਵਾਰ ਹੋਵਾਂਗੇ। ਸਾਧ ਸੰਗਤ, ਹੁਣ ਕਈ ਲੋਕ ਇਸ ਗੱਲ ਨੂੰ ਮੰਨ ਲਿਆ, ਕਹਿੰਦੇ ਦੋ ਹਜ਼ਾਰ ਪੱਚੀ ਦੇ ਬਹੁਤ ਸਾਰੇ ਵਿਨਾਸ਼ ਜਿਹੜੇ ਨੇ ਉਹ ਹੋਣਗੇ। ਹਾਲਾਂਕਿ ਦੋ ਹਜ਼ਾਰ ਪੱਚੀ ਤੇ ਛੱਬੀ ਜਿਹੜਾ ਤੇ ਉਹ ਸਾਰੇ ਇਹ ਜਿਹੜੇ ਚਾਰ ਸਾਲ ਨੇ, ਇਹ ਚਾਰ ਸਾਲਾਂ ਦੇ ਵਿੱਚ ਦੁਨੀਆ ਦਾ ਵਿਨਾਸ਼ ਹੋਣਾ ਹੈ।
ਹੈ
ਹਾਲਾਂਕਿ ਜਿਹੜੇ ਸਾਇੰਟਿਸਟ ਨੇ, ਵਿਗਿਆਨੀ ਨੇ, ਉਹਨਾਂ ਨੇ ਵੀ ਇਹ ਗੱਲ ਕਹਿੰਦੇ ਸਭ ਤੋਂ ਆਸਾਨ ਜਿਹੜਾ ਹੈ ਪੱਚੀ ਤੋਂ ਸ਼ੁਰੂ ਹੋ ਕੇ ਅਠਾਈ ਤੱਕ ਹੋਣਾ।
ਕਰ ਦਿੱਤੀ,
ਹਾਲਾਂਕਿ ਹੁਣ ਦੁਨੀਆ ਨੂੰ ਕਰਨਾ ਦੁਨੀਆ ਨੂੰ ਕਰਨਾ ਚਾਹੀਦਾ ਰੱਬ ਅੱਗੇ ਅਰਦਾਸ, ਪਰਮਾਤਮਾ ਅੱਗੇ ਅਰਦਾਸ ਕਿ ਸਤਿਗੁਰੂ ਰੱਖ ਲਓ, ਬਖਸ਼ ਲਓ, ਹੇ ਪਾਤਸ਼ਾਹ ਜੀ ਕਿਰਪਾ ਕਰਿਓ, ਹੇ ਸਤਿਗੁਰੂ ਜੀ ਬਖਸ਼ ਲਿਓ, ਹੇ ਸਤਿਗੁਰੂ ਜੀ ਕਿਰਪਾ ਕਰਿਓ, ਸਾਨੂੰ ਬਖਸ਼ ਲਓ, ਜੋ ਵੀ ਸਾਡੇ ਤੋਂ ਭੁੱਲ ਭੁੱਲਾਂ ਹੋਈਆਂ ਨੇ ਸਤ ਬਖਸ਼ ਲਿਓ।
ਚਾਹੀਦਾ,
ਪਿਛਲੇ ਔਗਣ ਬਖਸ਼ ਪ੍ਰਭ ਆਗਿਆ ਮਾਵੈ, ਸਤਿਗੁਰੂ ਜੀ ਬਖਸ਼ਣਹਾਰ ਨੇ ਤੇ ਪਿਆਰਿਓ ਗੁਰੂ ਬਖਸ਼ ਲੈਂਦਾ ਹੈ, ਇਸ ਗੱਲ ਨੂੰ ਸਮਝਿਓ। ਤੇ ਹਾਲਾਂਕਿ ਜਿੱਥੇ ਕਿਤੇ ਵੀ ਇਹ ਕਾਰਜ ਹੋਇਆ, ਪ੍ਰਕਿਰਤੀ ਦਾ ਨੁਕਸਾਨ, ਆਮ ਜਨਜੀਵਨ ਪਰ ਹੋਇਆ, ਉਹਨਾਂ ਲਈ ਵੀ ਅਰਦਾਸ ਕਰੀਏ ਸਾਧ ਸੰਗਤ, ਤੇ ਹੋ ਸਕੇ ਜਿੰਨੀ ਵੀ ਆਪਾਂ ਮਦਦ ਕਰ ਸਕਦੇ ਹਾਂ ਅਸੀਂ ਜ਼ਰੂਰ ਕਰੀਏ। ਸਤਿਗੁਰੂ ਜੀ ਕਿਰਪਾ ਕਰਨ, ਬੇਨਤੀਆਂ ਪਰਵਾਨ ਖਾਲਸਾ।
ਕਰਿਓ ਜੀ। ਵਾਹਿਗੁਰੂ ਜੀ ਕਾ